ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਸ਼ੰਭੂ ਬਾਰਡਰ ਤੇ, ਮੋਰਚਾ ਲੱਗਿਆ ਹੋਇਆ ਹੈ। ਇੱਥੋਂ ਅੰਬਾਲਾ 12 ਕਿਲੋਮੀਟਰ ਹੈ, ਕਰਨਾਲ 88, ਪਾਣੀਪਤ 116, ਦਿੱਲੀ 212 ਕਿਲੋਮੀਟਰ। ਆਹ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ। ਮੋਰਚੇ ਲੱਗੇ ਹੋਏ ਨੇ ਜੀ, ਬਹੁਤ ਲੰਬੇ ਲੱਗੇ ਹੋਏ ਨੇ। ਤੇ ਆਹ ਐਂਬੂਲੈਂਸ ਖੜੀਆਂ ਇੱਧਰ ਤੇ ਇੱਧਰ ਚੱਲ ਰਹੀ ਹੈ ਸੇਵਾ ਜੀ। ਕੱਪੜੇ ਧੋਣ ਦੀ ਵਾਸ਼ਿੰਗ ਮਸ਼ੀਨਾਂ ਲੱਗੀਆਂ ਤੇ ਕਰ ਰਹੇ ਨੇ, ਇਹ ਬਾਈ ਸੇਵਾ ਕਰ ਰਹੇ ਨੇ ਫਰੀ ਦੇ ਵਿੱਚ ਤੇ ਕੱਪੜੇ ਧੋ ਰਹੇ ਨੇ ਸੰਘਰਸ਼ ਵਾਲੇ ਕਿਸਾਨਾਂ ਦੇ। ਕੋਈ ਮਰਜ਼ੀ ਇੱਥੇ ਕੱਪੜੇ ਫਰੀ ਦੇ ਵਿੱਚ ਧਵਾ ਸਕਦਾ ਹੈ। ਤੇ ਇਹ ਬਹੁਤ ਲੰਬਾ ਮੋਰਚਾ ਜੀ, ਇਹ ਸੜਕ ਤੇ ਲੱਗਿਆ ਹੋਇਆ ਚਾਰੋਂ ਤਰਫ। ਆਹ ਜਗ੍ਹਾ ਛੱਡੀ ਹੋਈ ਹੈ ਸਾਹਮਣੇ ਔਰ ਬਹੁਤ ਲੰਬਾ ਮੋਰਚਾ ਲੱਗਿਆ ਹੋਇਆ। ਸਾਹਮਣੇ ਲੰਗਰ ਦੀ ਸੇਵਾ ਚੱਲਦੀ ਹੈ ਤੇ ਤੁਹਾਨੂੰ ਦੂਜੀ ਤਰਫ ਵੀ ਦਿਖਾਵਾਂਗੇ। ਆਹ ਮੋਰਚਾ ਜਿਹੜਾ ਲੱਗਿਆ ਹੋਇਆ, ਬਹੁਤ ਲੰਬਾ ਲੱਗਿਆ ਹੋਇਆ। ਇੱਧਰ ਉਹ ਸਾਹਮਣੇ ਜਿਹੜਾ ਹਰਿਆਣੇ ਦਾ ਬਾਰਡਰ ਹੈਗਾ ਜੀ, ਉਹ ਸਾਹਮਣੇ ਟਰਾਲੀ ਲੱਗੀ ਹੋਈ ਹੈ ਤੇ ਇੱਥੇ ਲੰਗਰ ਸੇਵਾ ਆ। ਮੈਡੀਕਲ ਹੈ, ਯੂਨਾਈਟਿਡ ਸਿੱਖ ਮੈਡੀਕਲ ਕੈਂਪ, ਤੇ ਇਹ ਸੇਵਾ ਨਿਭਾ ਰਹੇ ਨੇ। ਤੇ ਆਹ ਇੱਧਰ ਪਾਣੀ ਦੀ ਸੇਵਾ ਹੈਗੀ ਹੈ ਜੀ, ਪਾਣੀ ਦੀ ਸੇਵਾ ਨਿਭਾ ਰਹੇ ਨੇ, ਪਾਣੀ ਦੀ ਸੇਵਾ ਕਰ ਰਹੇ ਨੇ। ਤੇ ਉਹ ਸਾਹਮਣੇ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਇੱਧਰ ਲੱਗੇ ਹੋਏ ਨੇ ਟੈਂਟ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਨੋਂ ਤਰਫ। ਇੱਥੇ ਮੈਡੀਕਲ ਦੀ ਸਹੂਲਤ ਹੈਗੀ ਹੈ ਫ੍ਰੀ ਦੇ ਵਿੱਚ। ਆਹ ਟੈਂਟ ਲੱਗੇ ਹੋਏ ਨੇ ਸਾਰੇ ਪੱਕੇ ਪਰਮਾਨੈਂਟ ਮੋਰਚੇ ਲੱਗੇ ਹੋਏ ਨੇ। ਆਹ ਜਨਰੇਟਰ ਧਰਿਆ ਪਿਆ ਜੀ ਵੱਡਾ ਤੇ ਆਹ ਸੇਵਾ ਚੱਲ ਰਹੀ ਹੈ ਲੰਗਰ ਦੀ। ਤੇ ਇੱਥੇ ਸ਼ੁਰੂ ਹੁੰਦਾ ਜੀ ਹਰਿਆਣਾ, ਹਰਿਆਣਾ ਦਾ ਬਾਰਡਰ ਅੱਗੇ, ਉਹ ਸਾਹਮਣੇ ਬੈਠੀ ਹੈ ਫੋਰਸ ਤੇ ਲੰਗਰ ਦੀ ਸੇਵਾ ਕਰ ਰਹੇ ਨੇ। ਬਲਾਕ ਪਿੰਡ ਮੋਹੀ ਖੁਰਦ ਵੱਲੋਂ ਇਹ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਤੇ ਉਹ ਸਾਹਮਣੇ ਹੈਗੀ ਸਟੇਜ, 12 ਵਜੇ ਸਟੇਜ ਚੱਲੂਗੀ ਜੀ। ਉਹ ਸਾਹਮਣੇ ਇੱਕ ਆ ਸਟੇਜ ਹੋਰ ਤਿਆਰ ਹੋ ਰਹੀ ਹੈ। ਤੇ ਇੱਧਰ ਆ ਸਾਹਮਣੇ ਇੱਥੋਂ ਮੋਰਚਾ ਸਟਾਰਟ ਹੁੰਦਾ ਇੱਧਰ ਨੂੰ। ਆਹ ਮੋਰਚਾ ਇੱਥੇ ਸਟਾਰਟ ਹੋ ਰਿਹਾ ਜੀ, ਪਿੰਡ ਆਨੰਦਗੜ੍ਹ, ਜ਼ਿਲ੍ਹਾ ਪਟਿਆਲਾ। ਤੇ ਪਹਿਲਾ ਟੈਂਟ ਲੱਗਿਆ ਤੇ ਆਹ ਟਰਾਲੀਆਂ ਖੜੀਆਂ ਹੋਈਆਂ ਤੇ ਇੱਥੋਂ ਇੱਧਰ ਇਹ ਦੋਨੋਂ ਤਰਫ ਸੜਕ ਤੇ ਲੱਗਿਆ ਹੋਇਆ ਜੀ। ਬਹੁਤ ਲੰਬਾ ਮੋਰਚਾ ਹੈ ਤੇ ਇੱਧਰ ਸਾਈਡ ਤੇ ਜਗ੍ਹਾ ਛੱਡੀ ਹੋਈ ਹੈ ਆਉਣ ਜਾਣ ਵਾਸਤੇ। ਤੇ ਆਹ ਬਹੁਤ ਲੰਬਾ ਮੋਰਚਾ ਲੱਗਿਆ ਹੋਇਆ ਜੀ। ਕਾਫੀ ਕਿਲੋਮੀਟਰ ਤੱਕ ਦੇ ਵਿੱਚ ਹੈਗਾ ਜੀ ਇਹ ਮੋਰਚਾ, ਇਹ ਲੱਗਿਆ ਹੋਇਆ। ਇਹ ਸਟਾਰਟਿੰਗ ਹੈਗੀ ਹੈ। ਤੇ ਸ਼ੰਭੂ ਬਾਰਡਰ ਤੇ ਕਿਸਾਨ ਕਹਿੰਦੇ ਜਿੰਨੀ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਅਸੀਂ ਓਨੀ ਦੇਰ ਇੱਥੇ ਸੰਘਰਸ਼ ਜਾਰੀ ਰੱਖਾਂਗੇ, ਮੋਰਚਾ ਸਾਡਾ ਲੱਗਿਆ ਰਹੂਗਾ, ਚਾਹੇ ਸਰਕਾਰ ਕੋਈ ਆ ਜੇ, ਓਨੀ ਦੇਰ ਅਸੀਂ ਇੱਥੋਂ ਨਹੀਂ ਜਾਵਾਂਗੇ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਤੇ ਕਾਰਵਾਈ ਸ਼ੁਰੂ ਹੋਊਗੀ ਇੱਥੇ ਸਟੇਜ ਦੀ 12 ਵਜੇ। ਤੇ ਉਹ ਸਾਹਮਣੇ ਫੌਜੀ ਬੈਠੇ ਨੇ, ਬਾਰਡਰ ਲਾਈਨ ਨਾਕਾ। ਤੇ ਆ ਲੰਗਰ ਦੀ ਸੇਵਾ ਦੂਸਰੀ ਸਾਈਡ ਮੈਂ ਦੂਜੀ ਤਰਫ ਵੀ ਦਿਖਾਤਾ ਤੇ ਇਹ ਵੀ ਤੁਹਾਨੂੰ ਦਿਖਾਤਾ। ਇਹ ਬਹੁਤ ਲੰਬਾ ਮੋਰਚਾ ਲੱਗਿਆ ਹੋਇਆ ਜੀ।
ਤੇ ਆਹ ਲਿਖ ਕੇ ਵੀ ਲਾਇਆ ਪਿਆ, ਤੁਹਾਨੂੰ ਦਿਖਾਉਣੇ ਆ ਦੀਵਾਰ ਤੇ। ਕਹਿੰਦੇ ਇਹ ਲੜਾਈ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਹੈ। ਹਲ ਵਾਲੇ ਹਲ ਕੱਢ ਲੈਣਗੇ, ਦਿੱਲੀਏ ਤੈਨੂੰ ਦੱਬ ਲੈਣਗੇ। ਤੇ ਇੱਕ ਹੋਰ ਦੀਵਾਰ ਤੇ ਲਿਖਿਆ ਹੋਇਆ, ਤੁਹਾਨੂੰ ਉਹ ਵੀ ਪੜ੍ਹਾਉਣਾ ਮੈਂ। ਕਿਸਾਨ ਏਕਤਾ, ਕਿਸਾਨ ਏਕਤਾ ਜਿੰਦਾਬਾਦ। ਰੋਟੀ ਦੀ ਬੁਰਕੀ ਤੋੜਨ ਤੋਂ ਪਹਿਲਾਂ ਇਹ ਸੋਚ ਲੈਣਾ ਕਿ ਇਸ ਰੋਟੀ ਲਈ ਕਣਕ ਪੈਦਾ ਕਰਨ ਵਾਲਾ ਕਿਸਾਨ ਅੱਜ ਸੜਕਾਂ ਤੇ ਰੁਲ ਰਿਹਾ ਹੈ। ਇਹ ਗੁਰਨੂਰ ਕੌਰ ਜੀਰਕਪੁਰ ਤੋਂ ਇਹ ਗੁੜੀਆ ਨੇ ਲਿਖਿਆ ਹੋਇਆ ਜੀ, ਤੇ ਇਹ ਲਿਖ ਕੇ ਲਾਇਆ ਹੋਇਆ। ਤੇ ਇਹ ਦੇਖ ਰਹੇ ਹੋ, ਅੱਗੇ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਹੁਣ ਸਿਰਫ ਇੰਨਾ ਹੀ, ਤੇ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਮੋਰਚੇ ਸ਼ੰਭੂ ਬਾਰਡਰ ਤੋਂ ਬੋਲ ਰਹੇ ਹਾਂ ਜੀ।